ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ADC live. ਅੱਜ ਆਪਾਂ ਕਰਦੇ ਹਾਂ ਚਰਚਾ Loksabha chunab ਨੂੰ ਲੈ ਕੇ। ਸਾਡੇ ਨਾਲ ਜੁੜੇ ਨੇ ਕਿਸਾਨ ਨੇਤਾ ਗੁਰਪ੍ਰੀਤ ਸਿੰਘ ਜੀ ਗਿੱਲ। ਗਿੱਲ ਸਾਹਿਬ, ਜੋ bjp party ਵੱਲੋਂ ਜੋ ਆਪਣਾ ਨੁਮਾਇੰਦਾ ਸਰਸੇ ਜ਼ਿਲ੍ਹੇ ਨੂੰ ਦਿੱਤਾ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਗੱਲ ਇਸ ਤਰ੍ਹਾਂ ਹੈ, ਅਸੀਂ ਕਿਸਾਨ ਮੋਰਚੇ ਦੇ ਨਾਲ ਜੁੜੇ ਹੋਏ ਸਾਥੀ ਆ ਸਾਰੇ। ਸਭ ਤੋਂ ਪਹਿਲਾਂ ਤਾਂ ਮੈਂ ADC news ਦਾ ਧੰਨਵਾਦ ਕਰਦਾ ਕਿ ਤੁਸੀਂ ਸਮੇਂ-ਸਮੇਂ ਤੇ ਕਿਸਾਨ ਮਜ਼ਦੂਰ ਦੀ ਆਵਾਜ਼ ਨੂੰ ਉਠਾਉਂਦੇ ਰਹਿੰਦੇ ਹੋ।
ਜੀ ਜੀ।
ਰਾਜਨੀਤਿਕ ਪਾਰਟੀਆਂ ਜਿਹੜੀਆਂ ਹੈ, ਉਹ ਆਪਦੇ ਕੈਂਡੀਡੇਟ, ਇਲੈਕਸ਼ਨ ਜਦੋਂ ਹੁੰਦੇ ਆ ਤਾਂ ਰਾਜਨੀਤਿਕ ਪਾਰਟੀਆਂ ਨੇ ਆਪਦੇ ਕੈਂਡੀਡੇਟ ਉਤਾਰਨੇ ਹੁੰਦੇ ਆ। ਲੇਕਿਨ ਅਗਰ ਕੋਈ ਅੱਛਾ ਕਰੈਕਟਰ ਜਾਂ ਅੱਛਾ ਆਦਮੀ ਆਉਂਦਾ ਹੈ, ਚਾਹੇ ਕੋਈ ਕਿਸੇ ਵੀ ਪਾਰਟੀ ਦਾ ਹੋਵੇ, ਤਾਂ ਲੋਕ ਉਹਨੂੰ ਲਾਈਕ ਕਰਦੇ ਨੇ। ਪਰ ਇਹ ਤਾਂ ਇੱਕ ਉਹ ਇਨਸਾਨ ਹੈ ਜਿਹਨੇ ਕੋਈ ਪਾਰਟੀ ਛੱਡੀ ਨਹੀਂ। ਇਹ ਤਾਂ ਤੁਸੀਂ ਦੇਖਿਆ ਹੋਣਾ ਵੀ ਬੀਤੇ ਦਿਨਾਂ ਦੇ ਵਿੱਚ ਲੋਕਾਂ ਨੇ ਉਹ Song ਸੱਚਾ ਜਿਹੜਾ ਇਹਦੇ ਤੇ ਲਾ ਰੱਖਿਆ ਵੀ ਮੇਰਾ ਯਾਰ ਤਿਤਲੀਆਂ ਵਰਗਾ, ਕਦੀ ਉਸ ਫੁੱਲ ਤੇ ਤੇ ਕਦੀ ਉਸ ਫੁੱਲ ਤੇ।
ਹੂੰ ਹੂੰ
ਨਾ ਇਸ ਇਨਸਾਨ ਨੇ ਦੇਖੋ ਕਾਂਗਰਸ 'ਚ ਇਹ ਗਿਆ, ਐਨਐਲਓ 'ਚ ਇਹ ਗਿਆ, ਇੱਕ ਨੇ ਆਪਦਾ ਮੋਰਚਾ ਬਣਾਇਆ, ਉਸ ਤੋਂ ਬਾਅਦ ਇਹ ਤ੍ਰਿਣਮੂਲ ਕਾਂਗਰਸ ਦੇ ਵਿੱਚ ਗਿਆ, ਆਮ ਆਦਮੀ ਪਾਰਟੀ ਦੇ ਵਿੱਚ ਇਸ ਬੰਦੇ ਨੇ ਲੰਮਾ ਸਮਾਂ ਕੰਮ ਕਰਨ ਤੋਂ ਬਾਅਦ ਔਰ ਅੱਜ ਇਹ ਆਮ ਆਦਮੀ ਪਾਰਟੀ ਨੂੰ ਵੀ ਗਾਲਾਂ ਕੱਢ ਰਿਹਾ।
ਜੀ।
ਹਾਲਾਂਕਿ ਅਸੀਂ ਕੋਈ ਕਿਸੇ ਪਾਰਟੀ ਦੇ ਹਮਾਇਤੀ ਨਹੀਂ ਆ। ਮੈਂ ਇਹ ਕਹਿ ਰਿਹਾ ਵੀ ਤੁਸੀਂ ਗਰਾਊਂਡ ਲੈਵਲ ਤੇ ਚੈੱਕ ਕਰੋ ਜਾ ਕੇ, ਜੈਨੂਅਨ ਦੇ ਵਿੱਚ ਅਗਰ ਇਹਨਾਂ ਦੀ ਖੁਦ ਦੀ ਵਿਚਾਰਧਾਰਾ ਪਾਰਟੀ ਦੇ ਲੋਕ ਆ, ਉਹ ਵੀ ਇਹ ਗੱਲ ਕਹਿ ਰਹੇ ਆ ਵੀ ਇਹ ਕੈਂਡੀਡੇਟ ਜਿਹੜਾ ਹੈ, ਮਤਲਬ ਯਾਨੀ ਇਹਨੂੰ ਵੋਟ ਮਤਲਬ ਹੀ ਨਹੀਂ, ਇੰਨੀ ਕੁ ਨੈਗੇਟਿਵਿਟੀ ਹੈ। ਔਰ ਸਾਡੇ ਕਿਸਾਨ ਅੰਦੋਲਨ ਦਾ ਜਿਹੜਾ ਇਫੈਕਟ ਆ, ਕਿਤੇ ਨਾ ਕਿਤੇ ਜੋ ਤਸੱਦਦ bjp ਨੇ ਜਾਂ bjp ਦੇ ਸਹਿਯੋਗੀ ਦਲਾਂ ਨੇ ਆਮ ਪਬਲਿਕ ਤੇ ਲੋਕਾਂ ਦੇ, ਚਾਹੇ ਮਹਿੰਗਾਈ ਨੂੰ ਲੈ ਕੇ ਦੇਖ ਲਓ ਜਾਂ ਕਿਸਾਨ ਅੰਦੋਲਨ ਦੇ ਚੱਲਦਿਆਂ ਸਾਡੇ ਕਿਸਾਨ ਸ਼ਹੀਦ ਹੋਏ ਯੂਪੀ ਦੇ ਵਿੱਚ, ਜਿਹੜਾ ਉੱਥੇ ਸਾਡੇ ਕਿਸਾਨ ਜਿਹੜੇ ਸੀ ਉਹ ਗੱਡੀ ਦੇ ਥੱਲੇ ਕੁਚਲ ਕੇ ਇਹਨਾਂ ਨੇ ਮਾਰੇ, ਜਿਹੜੇ ਸਾਡੇ ਲੋਕ ਸ਼ਹੀਦ ਹੋਏ ਉੱਥੇ। ਜਾਂ ਹੁਣ ਨਵਾਂ ਹੀ ਤੁਸੀਂ ਦੇਖ ਲਓ, ਸ਼ੁਭਕਰਨ ਸਾਡਾ ਜਿਹੜਾ ਹੈ ਮਾਨਸਾ ਵਾਲਾ, ਉਹਨੂੰ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ।
ਜੀ ਜੀ।
ਤਾਂ ਇਹ ਲੋਕਾਂ ਤੋਂ ਵੋਟਾਂ ਦੀ ਉਮੀਦ ਕਰ ਰਹੇ ਆ। ਔਰ ਤੁਸੀਂ ਦੇਖ ਰਿਹਾ ਹੋਣਾ ਕਿ ਹੁਣ ਕੋਈ ਇੱਕਾ ਦੁੱਕਾ ਇਹਨੇ ਆਪਦੇ ਪ੍ਰੋਗਰਾਮ ਸ਼ੁਰੂ ਕੀਤੇ ਹੈ, ਜੋ ਲੋਕਾਂ ਦਾ ਵਤੀਰਾ ਇਹਨਾਂ ਦੇ ਪ੍ਰਤੀ ਤੁਸੀਂ ਦੇਖ ਰਹੇ ਹੋ, ਰੋਸ ਜਿਹੜਾ ਲੋਕਾਂ ਦਾ ਸੱਚਾ ਰੋਸ ਉਹ ਤੁਸੀਂ ਦੇਖ ਹੀ ਰਹੇ ਹੋ।
ਜੀ ਜੀ ਜੀ।
ਹਾਂਜੀ।
ਅੱਛਾ, ਇੱਕ ਹੋਰ ਗੱਲ ਦੱਸੋ ਵੀ ਜਿਹੜੇ Digvijay Chautala ਜੀ ਹੈ,
ਹਾਂਜੀ,
ਉਹ ਪਿੰਡਾਂ ਦੇ ਵਿੱਚ ਜਾ ਰਹੇ ਆ ਔਰ ਅੱਗੋਂ ਉਹਨਾਂ ਨੂੰ ਕਿਸਾਨ ਜਦੋਂ ਸਵਾਲ ਕਰਦੇ ਆ, ਤੇ ਦਿਗਵਿਜੇ ਜੀ ਦਾ ਇਹ ਜਵਾਬ ਹੁੰਦਾ ਵੀ ਇਹ ਜੋ ਲੋਕ ਨਸ਼ਾ ਪੱਤਾ ਕਰਨ ਵਾਲੇ ਲੋਕ ਆ।
ਜੀ, ਹਾਂਜੀ, ਦੇਖੋ, ਗੱਲ ਇਸ ਤਰ੍ਹਾਂ ਹੈ, ਕੋਈ ਵੀ ਦੁਕਾਨਦਾਰ ਹੈ ਨਾ, ਜਦੋਂ ਉਹਦੀ ਦੁਕਾਨਦਾਰੀ ਬੰਦ ਹੋ ਜਾਂਦੀ ਹੈ, ਉਹ ਆਪਣੀ ਬੌਖਲਾਹਟ ਦੇ ਵਿੱਚ ਨਾ ਗਾਹਕਾਂ ਤੇ ਵੀ ਲਾਉਂਦਾ ਹੁੰਦਾ ਜਾਂ ਕਹਿ ਦਿੰਦਾ ਵੀ ਮੇਰੀ ਉਧਾਰ ਜ਼ਿਆਦਾ ਰਹਿ ਗਈ, ਤਾਂ ਕਰਕੇ ਮੈਂ ਦੁਕਾਨਦਾਰੀ ਬੰਦ ਕਰਤੀ।
ਹੂੰ ਹੂੰ
ਇਹਨਾਂ ਲੋਕਾਂ ਨੇ ਸੱਤਾ ਦਾ ਜਿਹੜਾ, ਮੈਂ ਕਹਿੰਦਾ ਵੀ ਸੱਤਾ ਦਾ ਜਿਹੜਾ ਨਸ਼ਾ ਹਜੇ ਵੀ ਇਹਨਾਂ ਦੇ ਸਿਰ ਚੜ੍ਹ ਕੇ ਬੋਲ ਰਿਹਾ।
ਹੂੰ
ਬੀਤੇ ਦਿਨਾਂ ਦੇ ਵਿੱਚ ਮਸੀਤਾਂ ਪਿੰਡ ਦੇ ਵਿੱਚ ਇਹਨਾਂ ਲੋਕਾਂ ਦਾ ਕਿਸਾਨ ਅੰਦੋਲਨ ਦੇ ਸਾਥੀਆਂ ਨੇ ਵਿਰੋਧ ਕੀਤਾ ਔਰ ਮੈਂ ਸਲੂਟ ਕਰਦਾ ਸਾਡੇ ਉਹਨਾਂ ਕਿਸਾਨ ਸਾਥੀਆਂ ਨੂੰ, ਇੰਨੇ ਜ਼ਬਰਦਸਤ ਉਹਨਾਂ ਨੇ ਜੈਨੂਅਨ ਸਵਾਲ ਪੁੱਛੇ, ਇੱਕ ਵੀ ਸਵਾਲ ਦਾ ਜਵਾਬ ਦਿਗਵਿਜੇ ਦੇ ਕੋਲ ਨਹੀਂ ਸੀਗਾ।
ਹੂੰ ਜੀ ਜੀ ਜੀ।
ਔਰ ਮੈਨੂੰ ਬੜਾ ਅਫਸੋਸ ਹੈ ਕਿ ਤਾਊ ਦੇਵੀ ਲਾਲ ਜੀ ਦੇ ਪਰਿਵਾਰ ਦਾ ਵਾਰਸ ਆਪਦੇ ਆਪ ਨੂੰ ਕਹਿਣ ਵਾਲਾ Digvijay Chautala, ਉਹਦੀ ਇੱਕ ਵੀਡੀਓ ਮੇਰੇ ਕੋਲੇ ਆਈ ਹੈ, ਉਹ ਕਹਿ ਰਿਹਾ ਪੇਡ ਲੋਕ ਨੇ ਇਹ।
ਹੂੰ ਹੂੰ ਹੂੰ
ਅਗਰ ਇਹ ਪੇਡ ਲੋਕ ਨੇ ਤਾਂ ਤੁਸੀਂ ਕੀ ਹੋ? ਫਿਰ ਤੁਸੀਂ ਵੀ ਤਾਂ bjp ਦੇ ਪੇਡ ਲੋਕ ਹੋ।
ਜੀ ਜੀ ਜੀ।
ਅੱਜ ਵੀ ਜਿਹੜੇ ਬੁੱਧੀਜੀਵੀ ਲੋਕ ਨੇ ਉਹ ਇਹ ਕਹਿ ਰਹੇ ਹੈ ਕਿ bjp ਦੇ ਨਾਲੋਂ ਅਗਰ jjp ਦਾ ਕੋਈ ਸਮਝੌਤਾ ਟੁੱਟਿਆ ਨਾ, ਇਹਨਾਂ ਲੋਕਾਂ ਨੇ ਸਮਝੌਤਾ ਤੋੜਨ ਦਾ ਵੀ ਸਮਝੌਤਾ ਕੀਤਾ ਹੈ।
ਹੂੰ ਜੀ।
ਫਿਰ ਇਹਨੂੰ ਇਹ ਗੱਲ ਕਹੋ, ਅਗਰ ਦੁਸ਼ਯੰਤ ਦੀ ਬਾਬਤ ਤੁਹਾਨੂੰ ਕੋਈ ਕਿਸਾਨ ਸਾਥੀ ਜਾਂ ਮਜ਼ਦੂਰ ਸਾਥੀ ਸਵਾਲ ਕਰ ਰਿਹਾ ਹੈ ਜਾਂ ਡਾਕਟਰ Ajay Singh Chautala ਦੀ ਬਾਬਤ ਕੋਈ ਤੁਹਾਨੂੰ ਸਵਾਲ ਕਰ ਰਿਹਾ, ਤੁਸੀਂ ਬੀਤੇ ਸਮੇਂ ਦੇ ਵਿੱਚ ਦੇਖਿਆ ਹੋਣਾ ਕਿ ਸਾਡੇ ਹਿਸਾਰ ਸਾਈਡ ਤੇ ਸਾਡੇ ਕਿਸਾਨ ਸਾਥੀਆਂ ਨੇ Ajay Singh Chautala ਜੀ ਨੂੰ ਇੱਕ ਸਵਾਲ ਪੁੱਛਿਆ ਵੀ ਤੁਸੀਂ ਤਾਂ ਕਹਿੰਦੇ ਸੀ ਕਿਸਾਨ ਅੰਦੋਲਨ ਜੈਸੀ ਇੱਕ ਬਿਮਾਰੀ ਬੋਲਿਆ ਤੁਸੀਂ।
ਹੂੰ ਹੂੰ ਹਾਂ, ਡਾਕਟਰ Ajay Singh Chautala ਜੀ ਦਾ।
ਹਾਂ, ਜੋ ਦਿਗਵਿਜੇ ਔਰ ਦੁਸ਼ਯੰਤ ਜੀ ਦੇ ਫਾਦਰ ਸਾਹਿਬ ਨੇ, ਔਰ
ਹਾਂ, ਉਹ ਬੋਲ ਰਹੇ ਵੀ ਜੋ ਕਿਸਾਨ ਅੰਦੋਲਨ ਸੀ ਉਹ ਇੱਕ ਬਿਮਾਰੀ ਸੀ।
ਇੱਕ ਬਿਮਾਰੀ ਸੀ।
ਹੂੰ
ਦੇਖੋ, ਇੱਕ ਕਿਸਾਨ ਪਰਿਵਾਰ ਤੋਂ ਹੋ ਕੇ ਔਰ ਉਹ ਐਵੇਂ ਦੇ ਸ਼ਬਦ ਇਹਨਾਂ ਨੇ ਯੂਜ਼ ਕੀਤੇ, ਅੱਜ ਇਹਨਾਂ ਕੋਲੇ ਸਵਾਲ ਨਹੀਂ ਹੈ।
ਹੂੰ
ਔਰ ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਮਤਲਬ ਮੌਕੇ ਤੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਗੱਡੀ ਚੋਂ ਬਾਹਰ ਨਿਕਲਣ ਦੀ ਵੀ ਹਿੰਮਤ ਨਹੀਂ ਹੋਈ ਜਦੋਂ ਉਹਨਾਂ ਨੇ ਸਵਾਲ ਪੁੱਛੇ ਨੇ।
ਹੂੰ
ਫਿਰ ਇੱਕ ਵੀਡੀਓ ਹੋਰ ਆਉਂਦੀ ਹੈ ਵੀ ਜੇ ਤੁਸੀਂ ਇੰਨੇ ਸੱਚੇ ਸੁੱਚੇ ਹੋ ਤਾਂ ਜੋ ਦਿਗਵਿਜੇ ਔਰ dushant Chautala ਜੀ ਦੇ ਮਾਤਾ ਨੇ Naina Chautala ਜੀ, ਉਹਨਾਂ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਕਿ मैं आपसे हाथ जोड़कर माफ़ी मांगती हूँ कि अगर दुष्यंत से कोई गलती हुई है तो उसको माफ़ करो।
ਹੂੰ ਹੂੰ
ਇੱਕ ਬੰਨੇ ਤੁਸੀਂ ਮਾਫੀਆਂ ਮੰਗ ਰਹੇ ਹੋ, ਇੱਕ ਬੰਨੇ ਤੁਸੀਂ ਕਹਿ ਰਹੇ ਹੋ ਜਿਹੜੇ ਸਾਡੇ ਤੋਂ ਸਵਾਲ ਪੁੱਛੇ ਜਾ ਰਹੇ ਹੋ ਪੇਡ ਲੋਕ ਨੇ।
ਜੀ ਜੀ। ਹੂੰ
ਭੋਲਾ ਸਿੰਘ ਜੀ, ਇਹ ਲੋਕ ਤੁਹਾਡੇ ਵਿੱਚ ਵੱਖ-ਵੱਖ ਰੂਪਾਂ ਦੇ ਵਿੱਚ ਆ ਕੇ ਤੁਹਾਨੂੰ ਬਹਿਲਾਉਣ ਦੀ ਕੋਸ਼ਿਸ਼ ਕਰਦੇ ਆ।
ਜੀ ਜੀ।
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸਾਡੇ ਕਿਸਾਨ ਮਜ਼ਦੂਰ ਨੂੰ ਇੱਕ ਗੱਲ ਕਹਿ ਦੇਣਾ ਚਾਹੁੰਦਾ ਕਿ ਤੁਸੀਂ ਅੰਦੋਲਨ ਦੇ, ਜਦੋਂ ਅੰਦੋਲਨ ਸਾਡਾ ਚੱਲ ਰਿਹਾ ਸੀ, ਸਾਡੇ ਕ੍ਰਾਂਤੀਕਾਰੀ ਸਾਥੀਆਂ ਨੇ ਪਿੰਡਾਂ ਦੇ ਵਿੱਚ ਇੱਕ ਬੋਰਡ ਲਾਏ ਸੀ bjp jjp no entry ਦੇ।
ਹੂੰ ਹੂੰ
ਤਾਂ ਸਾਥੀਓ, ਉਹਨਾਂ ਦੇ ਉੱਤੇ ਤੁਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀਆਂ ਫੋਟੋਆਂ ਲਾਈਆਂ ਸੀ, ਤੁਸੀਂ ਉਹਦੇ ਵਿੱਚ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਜਿਹੜੇ ਸੀਗੇ ਉਹਨਾਂ ਦੀਆਂ ਫੋਟੋਆਂ ਲਾਈਆਂ ਸੀ, ਅੱਜ ਵੀ ਉਹਨਾਂ ਨੂੰ ਯਾਦ ਰੱਖਿਆ ਜੇ।
ਹੂੰ ਹੂੰ
ਇਹ ਲੋਕ ਅੱਜ bjp ਨੇ ਕੱਢਤਾ ਇਹਨਾਂ ਨੂੰ ਬਾਹਰ।
ਜੀ ਜੀ।
ਅੱਜ ਇਹਨਾਂ ਦੇ ਨਾਲ ਨਾ ਕੋਈ MLA ਰਿਹਾ, ਨਾ ਲੋਕ ਇਹਨਾਂ ਨੂੰ ਘਰਾਂ 'ਚ ਵੜਨ ਦੇ ਰਹੇ ਆ। ਅਗਰ ਤੁਹਾਡੇ ਪਿੰਡ ਦੇ ਵਿੱਚ ਕਿਤੇ ਵੀ ਅਗਰ ਕੋਈ bjp JJP ਦਾ ਨੁਮਾਇੰਦਾ ਆਉਂਦਾ ਹੈ ਤਾਂ ਤੁਹਾਡਾ ਫਰਜ਼ ਬਣਦਾ ਤੁਸੀਂ ਸ਼ਾਂਤੀਪੂਰਨ ਤਰੀਕੇ ਦੇ ਨਾਲ, ਚਾਹੇ MSP ਨੂੰ ਲੈ ਕੇ ਹੈ, ਚਾਹੇ ਬਿਜਲੀ ਬਿੱਲਾਂ ਨੂੰ ਲੈ ਕੇ ਹੈ, ਚਾਹੇ ਅੰਦੋਲਨ ਦੇ ਵਿੱਚ ਸ਼ਹੀਦ ਜਿਹੜੇ ਸਾਡੇ ਕਿਸਾਨ ਸਾਥੀ ਮਜ਼ਦੂਰ ਸਾਥੀ ਹੋਏ ਆ ਉਹਨਾਂ ਨੂੰ ਲੈ ਕੇ ਹੈ, ਇਹਨਾਂ ਨੂੰ ਜ਼ਰੂਰ ਸਵਾਲ ਪੁੱਛੋ ਕਿ ਤੁਸੀਂ ਕੀ ਅੱਜ ਤੁਸੀਂ ਕਿਸ ਸੋਚ ਨਾਲ ਸਾਡੇ ਵਿੱਚ ਆ ਕੇ ਵੋਟਾਂ ਮੰਗ ਰਹੇ ਹੋ ਤੁਸੀਂ।
ਹੂੰ ਹੂੰ ਜੀ। ਹੂੰ
ਇਹਨਾਂ ਲੋਕਾਂ ਨੇ ਇਹਨਾਂ ਨੇ ਖਾਸ ਤੌਰ ਤੇ jjp ਨੇ, ਅਗਰ ਮੈਂ ਹਰਿਆਣੇ ਦੀ ਗੱਲ ਕਰਾਂ ਤਾਂ ਇਹਨਾਂ ਨੇ ਕਿਸਾਨ ਮਜ਼ਦੂਰ ਦੇ ਨਾਂ ਤੇ ਵੋਟਾਂ ਲੈ ਕੇ bjp ਦੇ ਖਿਲਾਫ ਵੋਟਾਂ ਮੰਗੀਆਂ ਇਹਨਾਂ ਨੇ, ਔਰ ਲੋਕਾਂ ਨੇ ਵੋਟਾਂ ਪਾਈਆਂ।
ਹੂੰ
ਔਰ ਦੁਸ਼ਯੰਤ ਨੇ ਤੇ ਦੁਸ਼ਯੰਤ ਦੇ ਪਰਿਵਾਰ ਨੇ, ਦਿਗਵਿਜੇ ਨੇ, ਇਹਨਾਂ ਦੇ ਫਾਦਰ ਸਾਹਿਬ ਨੇ, ਯਾਨੀ jjp ਨੇ ਕਿਸਾਨ ਮਜ਼ਦੂਰ ਦੀਆਂ ਵੋਟਾਂ ਲੈ ਕੇ ਉਹਨਾਂ ਨੂੰ ਵੇਚਣ ਦਾ ਕੰਮ ਕੀਤਾ ਔਰ bjp ਦੀ ਝੋਲੀ 'ਚ ਆ ਕੇ ਬੈਠੇ ਇਹ।
ਹੂੰ ਜੀ ਜੀ।
ਸਾਡੇ ਸਿਰਸਾ ਦੇ ਵਿੱਚ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਟੇਡੀਅਮ ਦੇ ਵਿੱਚ ਇੱਕ ਪੱਕਾ ਮੋਰਚਾ ਲੱਗਦਾ ਹੈ, ਜਿਹਦੇ ਵਿੱਚ ਇਹ ਸਲੋਗਨ ਲਿਖਿਆ ਗਿਆ ਕਿ ਦੁਸ਼ਯੰਤ ਜਾਂ ਤੂੰ ਕੁਰਸੀ ਚੁਣ ਲੈ ਜਾਂ ਕਿਸਾਨ।
ਹੂੰ ਹੂੰ
ਸਾਥੀਓ, ਇਹਨਾਂ ਲੋਕਾਂ ਨੇ ਸਾਡੇ ਨਾਲ ਤਾਂ ਆ ਕੇ ਕੀ ਬੈਠਣਾ ਸੀ, ਇਹਨਾਂ ਨੇ ਸਾਡੇ ਤੇ ਡਾਂਗਾਂ ਚਲਾਈਆਂ, ਇਹਨਾਂ ਨੇ ਸਾਡੇ ਤੇ ਪਾਣੀ ਦੀਆਂ ਬੁਛਾਰਾਂ ਚਲਾਈਆਂ।
ਹੂੰ
ਸਾਨੂੰ ਇੱਕ ਇੱਕ ਚੀਜ਼ ਯਾਦ ਆ।
ਹੂੰ
ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਕਹਿ ਦਿੰਦਾ ਕਿ ਅੱਜ ਵੀ ਕਿਸਾਨ ਮਜ਼ਦੂਰ ਜਿਹੜਾ ਹੈ, ਜਿਹਨੇ ਅੰਦੋਲਨ ਦੇ ਚੱਲਣ ਦੇ ਦੌਰਾਨ ਜਿਹੜੇ ਨੇਤਾ ਨੇ ਸਾਡਾ ਸਾਥ ਦਿੱਤਾ, ਜਿਨ੍ਹਾਂ ਲੋਕਾਂ ਨੇ, ਜਿਹੜੀਆਂ ਪਾਰਟੀਆਂ ਨੇ ਸਾਥ ਦਿੱਤਾ, ਚਾਹੇ ਕੋਈ ਆਜ਼ਾਦ ਸੀ, ਚਾਹੇ ਕੋਈ ਕਿਸੇ ਪਾਰਟੀ ਨਾਲ ਬਿਲੋਂਗ ਕਰਦਾ ਸੀਗਾ, ਅੱਜ ਵੀ ਲੋਕ ਉਹਨਾਂ ਦਾ ਜਿਹੜਾ ਸਾਥ ਦੇਣਗੇ।
ਜੀ ਜੀ ਜੀ
ਇਹਨਾਂ ਲੋਕਾਂ ਨੂੰ ਬਿਲਕੁਲ ਕੋਈ ਘਰੇ ਨਹੀਂ ਵੜਨ ਦੇਗਾ।
ਜੀ ਜੀ। ਗਿੱਲ ਸਾਹਿਬ, ਇਹ ਮੇਰਾ ਲਾਸਟ ਸਵਾਲ ਆ। ਇੱਕ ਵੀਡੀਓ ਵਾਇਰਲ ਹੁੰਦੀ ਹੈ ਦੁਸ਼ਾਂਤ ਜੀ ਦੀ,
ਦੁਸ਼ਯੰਤ ਦੀ, ਹਾਂਜੀ,
ਉਹਨਾਂ ਨੂੰ ਕਿਸਾਨ ਜਦੋਂ ਸਵਾਲ ਕਰ ਰਹੇ ਆ ਨਾ, ਤੇ ਅੱਗੋਂ ਉਹ ਇਹ ਕਹਿ ਰਹੇ ਆ ਵੀ ਸਾਨੂੰ ਰਾਜਨੀਤੀ ਕਰਨੀ ਤੁਸੀਂ ਸਿਖਾਓਗੇ।
ਉਹ ਸੱਤਾ ਦਾ ਨਸ਼ਾ ਹੈ ਨਾ।
ਹਾਂ।
ਜਦੋਂ ਕੋਈ ਲੀਡਰ ਆਦਮੀ, ਅਗਰ ਤੁਸੀਂ ਸਵਾਲ ਪੁੱਛਦੇ ਹੋ, ਕਿਉਂਕਿ ਦੇਖੋ ਹਿਟਲਰ ਦੀ ਇੱਕ ਪਾਲਿਸੀ ਸੀ, ਕਹਿੰਦੇ ਹਿਟਲਰ ਦੇ ਇੱਕ ਕਿਸੇ ਸਾਥੀ ਨੇ ਸਵਾਲ ਪੁੱਛਿਆ ਸੀ ਵੀ ਅਗਰ ਤੁਸੀਂ ਲੰਮਾ ਰਾਜ ਕਰਨਾ ਹੈ ਤਾਂ ਕੀ ਹੋਣਾ ਚਾਹੀਦਾ।
ਹਾਂਜੀ। ਹੂੰ
ਕਹਿੰਦੇ ਹਿਟਲਰ ਨੇ ਇਹ ਗੱਲ ਕਹੀ ਸੀ ਕਿ ਤੁਹਾਡੇ ਰਾਜ ਦੇ ਵਿੱਚ ਲੋਕ ਜਿੰਨੇ ਗਰੀਬ ਹੋਣਗੇ ਤੁਹਾਡਾ ਰਾਜ ਓਨਾ ਲੰਮਾ ਹੋਏਗਾ।
ਹੂੰ
ਇਹਦਾ ਮਤਲਬ ਇਹ ਲੋਕ ਚਾਹੁੰਦੇ ਨਹੀਂ ਕਿ ਲੋਕ ਪੜ੍ਹਨ, ਜੇ ਲੋਕ ਪੜ੍ਹਨਗੇ ਤੇ ਸਾਨੂੰ ਸਵਾਲ ਪੁੱਛਣਗੇ।
ਜੀ।
ਵੀ ਲੋਕ ਨਾ ਰਾਜਨੀਤੀ ਕਰਨ, ਤੁਸੀਂ ਠੇਕਾ ਚੁੱਕ ਰੱਖਿਆ ਵੀ ਰਾਜਨੀਤੀ ਤੁਸੀਂ ਕਰਨੀ ਸਾਰੀ ਉਮਰ।
ਹੂੰ ਹੂੰ
ਇਹ ਟਾਈਮ ਲੰਘ ਚੁੱਕਿਆ ਇਹਨਾਂ ਦਾ। bjp JJP ਇਹਨਾਂ ਦੋਨਾਂ ਦੀ ਦੁਕਾਨ ਬੰਦ ਹੋ ਚੁੱਕੀ ਹੈ, ਲੋਕ ਇਹਨਾਂ ਨੂੰ ਸਮਝ ਚੁੱਕੇ ਆ।
ਜੀ
ਭੋਲਾ ਸਿੰਘ ਜੀ, ਮੈਨੂੰ ਇੱਕ ਗੱਲ ਦੱਸੋ, ਤੁਸੀਂ ਇੱਕ ਪੱਤਰਕਾਰ ਸਾਥੀ ਹੋ,
ਜੀ ਜੀ।
ਜਿਹੜੇ ਮੌਕੇ ਤੇ bjp ਨੇ ਕੈਂਡੀਡੇਟ ਅਨਾਉਂਸ ਕੀਤੇ ਹੈ, ਚਾਹੇ ਆਪਾਂ Ashok tavar ਦੀ ਗੱਲ ਕਰੀਏ, ਚਾਹੇ ਚੌਧਰੀ ਰਣਜੀਤ ਸਿੰਘ ਜੀ ਦੀ ਗੱਲ ਕਰੀਏ, ਚਾਹੇ ਅਸੀਂ ਨਵੀਨ ਜਿੰਦਲ ਦੀ ਗੱਲ ਕਰੀਏ, ਤੁਸੀਂ ਇਹ ਤਾਂ ਸਮਝੋ, ਲੋਕ ਸਮਝ ਚੁੱਕੇ ਆ ਵੀ ਇਹਨਾਂ ਕੋਲੇ ਮੌਕੇ ਤੇ ਕੈਂਡੀਡੇਟ ਵੀ ਨਹੀਂ ਹੈ ਇਲੈਕਸ਼ਨ ਲੜਾਉਣ ਵਾਸਤੇ।
ਜੀ। ਜੀ ਜੀ।
ਦੂਜੀਆਂ ਪਾਰਟੀਆਂ ਚੋਂ ਭਗੌੜੇ ਆਦਮੀ ਜਿਹੜੇ ਐ, ਉਹਨਾਂ ਨੂੰ ਟਿਕਟਾਂ ਦੇ ਕੇ ਇਲੈਕਸ਼ਨ ਲੜਾ ਰਹੇ ਐ। ਬਿਲਕੁਲ bjp jjp ਦਾ ਸਫਾਇਆ ਹੋ ਚੁੱਕਿਆ ਹੈ। ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਕਹਿ ਦਿੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਾ ਸੈਂਟਰ ਦੇ ਵਿੱਚ ਨਾ ਕਿਸੇ ਸਟੇਟ ਦੇ ਵਿੱਚ ਲੋਕ ਬਿਲਕੁਲ bjp ਨੂੰ ਲਾਈਕ ਨਹੀਂ ਕਰਨਗੇ।
ਜੀ ਜੀ।
ਕਿਸਾਨ, ਮਜ਼ਦੂਰ, ਕਮੇਰੇ ਦੀ ਬਣਾਈ ਹੋਈ ਸਰਕਾਰ ਬਣੇਗੀ।
ਜੀ ਜੀ।
ਹਾਂਜੀ,
ਜੀ ਜੀ। ਗਿੱਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ। Thank you, thank you Bhola Singh ji.
ਜੀ, ਧੰਨਵਾਦ ਜੀ।